ਸਰ, ਮੰਦਰਾਂ 'ਚ ਮੂਰਤੀਆਂ ਦੀ ਸਥਾਪਨਾ ਕੀਤੀ, ਕੀ ਕਹਿਣਾ?
ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ, ਮੂਰਤੀਆਂ ਦੀ ਸਥਾਪਨਾ ਹੋ ਚੁੱਕੀ ਹੈ। ਇਸ ਤੋਂ ਉਪਰੰਤ ਲੰਗਰ ਦੀ ਸੇਵਾ ਜਿਹੜੀ ਸ਼ੁਰੂ ਕੀਤੀ ਜਾਵੇਗੀ। ਇੱਕ ਬੜੇ ਲੰਬੇ ਸਮੇਂ ਤੋਂ muktsar ਦੇ ਵਿੱਚ ਇਹ ਘਾਟ ਮਹਿਸੂਸ ਕੀਤੀ ਜਾ ਰਹੀ ਸੀ ਕਿ ਸਾਰੇ ਸ਼ਹਿਰ ਦੇ ਵਿੱਚ ਸਿਰਫ ਦੋ ਹੀ ਮੂਰਤੀਆਂ ਮਾਤਾ ਸ਼ੀਤਲਾ ਜੀ ਦੀਆਂ ਸੀਗੀਆਂ, ਜਦੋਂ ਕਿ ਇਸ ਦੀ ਬੜੀ ਜ਼ਿਆਦਾ ਜ਼ਰੂਰਤ ਸੀ। ਇਸ ਕਰਕੇ ਇਸ ਜ਼ਰੂਰਤ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਮੰਦਿਰ ਦੇ ਵਿੱਚ ਪ੍ਰਧਾਨ ਜੀ ਵੱਲੋਂ ਫੈਸਲਾ ਲਿਆ ਗਿਆ, ਸੰਗਤ ਵੱਲੋਂ ਫੈਸਲਾ ਲਿਆ ਕਿ ਇੱਥੇ ਮੂਰਤੀਆਂ ਦੀ ਸਥਾਪਨਾ ਕਰ ਦਿੱਤੀ ਜਾਵੇ। ਇਸ ਤੋਂ ਇਲਾਵਾ ਸਿਰਫ ਦੋ ਮੰਦਰਾਂ ਦੇ ਵਿੱਚ ਇਹ ਮੂਰਤੀ ਪਹਿਲਾਂ ਹੈ, ਜਿਹਦੇ ਕਰਕੇ ਉਹਨਾਂ 'ਤੇ ਰਸ਼ ਬਹੁਤ ਜ਼ਿਆਦਾ ਰਹਿੰਦਾ ਸੀਗਾ ਅਤੇ ਸੰਗਤ ਪਰੇਸ਼ਾਨ ਹੁੰਦੀ ਸੀ। ਜਿਹੜਾ ਸਿੱਧ ਸ਼ਿਵ ਸ਼ਨੀ ਮੰਦਿਰ ਹੈ, ਇਹ ਮਲੋਟ ਰੋਡ 'ਤੇ ਸਥਿਤ ਹੈ, ਕਸਤੂਰੀ ਗਲੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ, ਅਤੇ ਇਸ ਕਰਕੇ ਮਤਲਬ ਇਹ ਕਾਫੀ ਏਰੀਆ ਇਸ ਏਰੀਏ ਮੰਦਿਰ ਨੂੰ ਪੈਂਦਾ ਹੈ ਅਤੇ ਜਿਹਦੇ ਕਰਕੇ ਇਹ ਮੂਰਤੀ ਸਥਾਪਿਤ ਕੀਤੀ ਹੈ ਤਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਫਾਇਦਾ ਉਠਾ ਸਕਣ।
ਸਰ, ਅੱਜ ਮੰਦਿਰ ਦੇ ਵਿੱਚ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਸ ਮੰਦਿਰ ਦੇ ਵਿੱਚ ਬਹੁਤ ਵੱਡੀ ਜ਼ਰੂਰਤ ਸੀ। ਇਸ ਇਲਾਕੇ ਦੇ ਵਿੱਚ, ਇਸ ਏਰੀਏ ਦੇ ਵਿੱਚ, ਮੰਦਿਰ ਦੇ ਵਿੱਚ ਸ਼ੀਤਲਾ ਮਾਤਾ ਦੀ ਮੂਰਤੀ ਹੈ ਨਹੀਂ ਸੀ ਕੋਈ ਵੀ। ਮੰਦਿਰ ਜਿਹੜੇ ਦੂਰ ਸੀ, ਦੋਨਾਂ ਜਿੱਥੇ ਮੂਰਤੀ ਸਥਾਪਿਤ ਹੋਈਆਂ, ਉਹ ਦੋਨਾਂ ਮੰਦਿਰ ਦੂਰ ਸੀ। ਇਸ ਇਲਾਕੇ ਦੀ ਪਬਲਿਕ ਨੂੰ ਜਾਣਾ ਉੱਧਰ ਬਹੁਤ ਔਖਾ ਲੱਗਦਾ ਸੀਗਾ ਅਤੇ ਜਾਂਦੇ ਸੀ ਤਾਂ ਉੱਥੇ ਰਸ਼ ਬਹੁਤ ਹੋ ਜਾਂਦਾ ਸੀਗਾ ਅਤੇ ਟਾਈਮ ਸਮਾਂ ਲੱਗਦਾ ਸੀਗਾ। ਇਸ ਮੰਦਿਰ 'ਚ ਮੂਰਤੀ ਸਥਾਪਿਤ ਹੋਣ ਨਾਲ, ਸ਼ੀਤਲਾ ਮਾਤਾ ਦੀ ਮੂਰਤੀ ਸਥਾਪਿਤ ਹੋਣ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ। ਸ਼ੀਤਲਾ ਮਾਤਾ ਦੀ ਜਿਸ ਟਾਈਮ ਵੀ ਇਹਦਾ ਮੇਲਾ ਲੱਗਦਾ ਹੈ, ਉਸ ਟਾਈਮ ਪਬਲਿਕ ਆ ਕੇ ਇੱਥੇ ਆਪਣਾ ਮੱਥਾ ਟੇਕੇਗੀ। ਇਸ ਲਈ ਇਸ ਦੀ ਬਹੁਤ ਜ਼ਰੂਰਤ ਸੀ। ਇਹ ਜਿਹੜਾ ਮੰਦਿਰ ਹੈ, ਇਹ ਬਠਿੰਡਾ ਰੋਡ 'ਤੇ ਮਲੋਟ ਰੋਡ ਦੇ ਵਿਚਾਲੇ ਦੀ ਨਾਕਾ ਨੰਬਰ 4 ਦੇ ਬਿਲਕੁਲ ਸਾਹਮਣੇ ਗਲੀ ਆਉਂਦੀ ਹੈ, ਉਸ ਦੇ ਵਿੱਚ ਸਥਿਤ ਹੈ।
ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਮੂਰਤੀਆਂ ਦੀ ਸਥਾਪਨਾ ਕੀਤੀ ਗਈ ਆ, ਮਾਤਾ ਸ਼ੀਤਲਾ, ਸ਼੍ਰੀ ਰਾਮ ਦਰਬਾਰ ਔਰ ਰਾਧੇ ਕ੍ਰਿਸ਼ਨ ਜੀ ਦਾ। ਬਹੁਤ ਬਹੁਤ ਹਰ ਇੱਕ ਸੰਗਤ ਨੂੰ ਵਧਾਈ ਅਤੇ ਲੰਗਰ ਤਿਆਰ ਹੈ, ਸਭ ਨੂੰ ਮਿਲਣਾ, ਸਭ ਲੰਗਰ ਖਾ ਕੇ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਸ਼੍ਰੀ ਰਾਮ ਰਾਧਾ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲੈ ਕੇ, ਮਾਂ ਸ਼ੀਤਲਾ ਦਾ ਆਸ਼ੀਰਵਾਦ ਲੈ ਕੇ ਸਾਰੇ ਇੱਥੇ ਆਓ ਜੀ।
ਜੀ ਸਰ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈ ਬਾਲਾ ਜੀ। ਸਿੱਧ ਸ਼ਿਵ ਸ਼ਨੀ ਮੰਦਰ ਦੁੱਖ ਨਿਵਾਰਨ ਸ਼ਨੀ ਧਾਮ ਮੰਦਰ ਵਿੱਚ ਅੱਜ ਸੰਗਤ ਦੇ ਸਹਿਯੋਗ ਨਾਲ ਤੇ ਪ੍ਰਭੂ ਦੀ ਕਿਰਪਾ ਨਾਲ ਮੰਦਰ ਵਿੱਚ mata shitla ਜੀ, ਰਾਧੇ ਕ੍ਰਿਸ਼ਨ, ਰਾਮ ਦਰਬਾਰ ਦੀ ਸਥਾਪਨਾ ਕਰਾਈ ਗਈ ਹੈ। ਬਰਿੰਦਰਾਵਨ ਤੋਂ ਪੰਡਤ ਜੀ ਜੋ 24/8/25 ਤੋਂ ਪ੍ਰਾਣ ਪ੍ਰਤਿਸ਼ਠਾ ਸ਼ੁਰੂ ਸੀ, 27/8/25 ਨੂੰ ਅੱਜ ਮੰਦਰ ਵਿੱਚ ਮੂਰਤੀਆਂ ਦੀ ਸਥਾਪਨਾ ਕਰਾਈ ਗਈ ਹੈ ਅਤੇ ਨਾਲ ਹੀ ਮੰਦਰ ਵਿੱਚ ਹਵਨ ਕੀਤਾ ਜਾ ਰਿਹਾ ਹੈ।
घोर घोर देभ्यः सर्वेभ्यो सर्वसर्वेभ्यो नमस्ते अस्तु रुद्रभ्यः स्वाहा। ॐ त्र्यम्बकं यजामहे सुगन्धिं पुष्टिवर्धनं मा उर्वारुकमिव वन्दना मृत्योर्मुक्षीयमामृतात् स्वाहा।
बोलिए सच्चे दरबार की, बोलिए राधा कृष्ण महाराज की, बोलिए राम दरबार महाराज की, बोलिए शीतला माता की, हर हर महादेव।
मेरे दाता इतना दीजिए, क्या मैं तुम समाए, मैं भी होगा नार हो, मेरा साधु न होगा जाए, मुझे साधु न होगा जाए। विद्या बुद्धि तेज बल सबके भीतर हो, रामा सबके भीतर हो। भूत भूत धन धान के वांछित रहे न को, सियावर राम जय जय राम, हे प्रभु राम जय जय राम, जय कल्याण सीता राम, हे मन बसियो राधे श्याम, पवन सुत हनुमान श्री कृष्ण गोविंद हरे मुरारी, हे नाथ नारायण वासुदेवा, हे नाथ नारायण वासुदेवा, हे नाथ नारायण वासुदेवा, श्री नारायण वासुदेवा, श्री कृष्ण गोविंद हरे मुरारी, हे नाथ नारायण वासुदेवा, श्री कृष्ण गोविंद हरे मुरारी, हे नाथ नारायण वासुदेवा। भगवान।